ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ।
ਤਾਂ ਤੁਸੀਂ ਸੁਣੋ ਕਿਵੇਂ ਕੋਟਕਪੁਰਾ ਦੇ ਵਿੱਚ ਹੂਟਰ ਵਜਾ ਕੇ ਕੀਤੀ ਗਈ ਮੌਕ ਡਰਿਲ।
ਸਾਇਰਨ ਵਜਾਏ ਜਾ ਰਹੇ ਨੇ। ਇਸ ਸਮੇਂ ਅ, ਜਿਹੜੇ ਲੋਕ ਇੱਥੇ ਮੌਜੂਦ ਨੇ, ਐਨਸੀਸੀ ਐਨਸੀਸੀ ਦੇ ਬੱਚੇ ਜਿਹੜੇ ਮੌਜੂਦ ਨੇ, ਲੋਕ ਮੌਜੂਦ ਨੇ, ਕਿਉਂਕਿ ਅੱਜ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਅ, ਸਾਇਰਨ ਵਜਾਏ ਜਾਣੇ ਸੀ ਚਾਰ ਵਜੇ ਦਾ ਸ਼ਾਮ ਰਾਤ ਨੂੰ, ਉਸ ਤੋਂ ਬਾਅਦ ਜਿਹੜਾ ਹੈਗਾ blackout ਕੀਤਾ ਜਾਣਾ ਹੈਗਾ। ਇਹ ਤਸਵੀਰਾਂ ਤੁਸੀਂ ਦਿਖਾ ਰਹੇ ਆ ਫਰੀਦਕੋਟ ਦੀਆਂ, ਜਿੱਥੇ ਫਰੀਦਕੋਟ ਦੇ ਵਿੱਚ ਇਸ ਸਮੇਂ ਜਿਹੜਾ ਹੈਗਾ ਇਹ ਬਾਰਿਸ਼ ਪੈ ਰਹੀ ਹੈਗੀ ਹੈ। ਬਾਰਿਸ਼ ਦੇ ਬਾਵਜੂਦ ਵੀ ਜਿਹੜਾ ਚਾਰ ਸੌ ਵਜੇ ਦਾ ਸਮਾਂ ਰੱਖਿਆ ਗਿਆ ਸੀਗਾ, ਉਹ ਹਾਰਨ ਅੱਜ ਜਿਹੜਾ ਹੂਟਰ ਜਿਹੜਾ ਵਜਾਇਆ ਗਿਆ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਜਦੋਂ ਇਹ ਹੂਟਰ ਵੱਜੇਗਾ ਤਾਂ ਤੁਹਾਨੂੰ ਕਿਵੇਂ ਜੇ ਗਾ- ਸਰਕਾਰ ਦੀਆਂ ਜੋ ਹਦਾਇਤਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਮੰਨਣਾ ਹੋਵੇਗਾ।
ਅ, ਜੰਗ ਦਾ ਮਾਹੌਲ ਬਣਦਾ ਹੈ ਤਾਂ ਕਿਸ ਸਮੇਂ ਕਿਵੇਂ ਤੁਸੀਂ ਅ, ਸੁਰੱਖਿਆ ਕਰਨੀ ਹੈ, ਕਿਵੇਂ ਜ਼ਖਮੀਆਂ ਨੂੰ ਘਰੋਂ ਬਾਹਰ ਕੱਢਣਾ ਹੈਗਾ, ਹਰ ਚੀਜ਼ ਦੀ ਜਿਹੜੀ ਹੈਗੀ ਆ ਮੌਕ ਡਰਿਲ ਕੀਤੀ ਜਾ ਰਹੀ ਹੈ। ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਐਨਸੀਸੀ ਦੇ ਸਟੂ- ਅ, ਜਿਹੜੇ ਵਿਦਿਆਰਥੀ ਨੇ ਉਹ ਵੀ ਇੱਥੇ ਮੌਜੂਦ ਨੇ, ਅ, ਹੋਮਗਾਰਡ ਦੇ ਮੁਲਾਜ਼ਮ, ਅ, ਪੰਜਾਬ ਪੁਲਿਸ, ਸਿਵਲ ਪ੍ਰਸ਼ਾਸਨ ਅ, ਸਾਰੇ ਇੱਥੇ ਮੌਜੂਦ ਨੇ, ਕਿਉਂਕਿ ਅ, ਲਗਾਤਾਰ ਇੱਕ ਪਾਸੇ ਜਿੱਥੇ ਅ, ਬਾਰਡਰਾਂ ਦੇ ਉੱਪਰ ਅ, ਦੇਸ਼ ਦੇ ਅ, ਜਿਹੜਾ ਮਾਹੌਲ ਬਣਿਆ ਹੋਇਆ ਜੰਗ ਦਾ, ਤੇ ਦੂਜੇ ਪਾਸੇ ਇਸ ਦੀਆਂ ਤਿਆਰੀਆਂ ਅ, ਪਹਿਲਾਂ ਤੋਂ ਕੀਤੀਆਂ ਜਾ ਰਹੀਆਂ, ਕਿਉਂਕਿ ਅੱਜ ਚਾਰ ਵਜੇ ਕੋਟਕਪੁਰਾ ਦੇ ਵਿੱਚ ਸਾਇਰਨ ਵੱਜਣੇ ਸਨ, ਪੂਰੇ ਦੇਸ਼ ਦੇ ਵਿੱਚ ਸਾਇਰਨ ਵਜਾਏ ਜਾਣੇ ਸਨ ਤੇ ਅੱਜ ਕੋਟਕਪੁਰਾ ਦੇ ਵਿੱਚ ਵੀ ਇਹ ਜਿਹੜੇ ਸਾਇਰਨ ਵਜਾਏ ਗਏ ਨੇ। ਤੇ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਮੌਕ ਡਰਿਲ ਦੇ ਵਿੱਚ ਜੋ ਤਿਆਰੀਆਂ ਕੀਤੀਆਂ ਗਈਆਂ ਨੇ, ਕਿਵੇਂ ਅ, ਸੁਰੱਖਿਆ ਕਰਨੀ ਹੈ, ਕਿਵੇਂ ਅ, ਲੋਕਾਂ ਨੂੰ ਬਾਹਰ ਕੱਢਣਾ ਹੈਗਾ, ਉਹ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਆ ਇੱਥੇ ਮੌਕ ਡਰਿਲ ਕੀਤੀ ਜਾ ਰਹੀ ਹੈਗੀ ਆ। ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈਗਾ ਤੇ ਲੋਕ ਵੀ ਇੱਥੇ ਮੌਕੇ ਤੇ ਪਹੁੰਚੇ ਨੇ ਕਿ ਹਰ ਇੱਕ ਚੀਜ਼ ਦਾ ਜਿਹੜਾ ਹੈਗਾ ਅ, ਕਿਵੇਂ ਅ, ਸਥਿਤੀ ਨੂੰ ਨਜਿੱਠਿਆ ਜਾਵੇਗਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਸ ਸਮੇਂ ਦੇ ਵਿੱਚ ਅ, ਪੈਨਿਕ ਦਾ ਮਾਹੌਲ ਜਿਹੜਾ ਸਮੇਂ ਇਸ ਬਣਿਆ ਹੋਇਆ ਲੋਕਾਂ ਦੇ ਵਿੱਚ, ਉਸ ਨੂੰ ਕੱਢਣ ਲਈ, ਕਿਉਂਕਿ ਅ, ਸ- ਸਰਕਾਰ ਦਾ ਕਹਿਣਾ ਹੈ ਕਿ ਅਸੀਂ ਹਰ ਇੱਕ ਲੋਕਾਂ ਦੇ ਨਾਲ ਖੜੇ ਹਾਂ, ਹਰ ਇੱਕ ਮਦਦ ਉਹਨਾਂ ਦੀ ਕੀਤੀ ਜਾਵੇਗੀ, ਪਰ ਪੈਨਿਕ ਹੋਣ ਦੀ ਕੋਈ ਅ, ਘਬਰਾਉਣ ਦੀ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ। ਪਰ ਇਹ ਜਿਹੜਾ ਇੱਕ ਮੌਕ ਡਰਿਲ ਕੀਤੀ ਜਾ ਰਹੀ ਹੈ, ਜੇਕਰ ਸਥਿਤੀ ਬਣਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਅੱਜ ਜਿਹੜਾ ਹੈਗਾ ਪਹਿਲੀ ਵਾਰ ਜਿਹੜਾ ਹੈਗਾ ਇਹ ਮੌਕ ਡਰਿਲ ਕੀਤੀ ਗਈ ਹੈਗੀ ਆ, ਕਿਉਂਕਿ ਇਸ ਸਮੇਂ ਅ, ਜਿਹਦੇ ਵਿੱਚ ਜੋ ਹਾਰਨ ਹੂਟਰ ਜਿਹੜਾ ਵੱਡੀ ਅ, ਆਵਾਜ਼ ਜਿਹਦੀ ਹੁੰਦੀ ਆ, ਹੂਟਰ ਵਜਾਇਆ ਗਿਆ। ਹੂਟਰ ਵਜਾਉਣ ਦੇ ਵੀ ਦੋ ਤਰੀਕੇ ਨੇ। ਅ, ਜੇਕਰ ਉਹਨਾਂ ਨੂੰ ਅਧਿਕਾਰੀ ਪਿੱਛੋਂ ਆਰਡਰ ਦਿੰਦੇ ਨੇ ਕਿ ਜੰਗ ਸ਼ੁਰੂ ਹੋ ਚੁੱਕੀ ਹੈ, ਉਸ ਸਮੇਂ ਰੈੱਡ ਹੁੰਦਾ ਹੈ, ਤਾਂ ਉਸ ਸਮੇਂ ਇੱਕ ਤੇਜ਼ ਗਤੀ ਵਾਲਾ ਵੱਡਾ ਜਿਹੜਾ ਹੂਟਰ ਵਜਾਇਆ ਜਾਵੇਗਾ ਤੇ ਉਸ ਤੋਂ ਬਾਅਦ ਅ, ਜੇਕਰ ਜ- ਉਸ ਸਥਿਤੀ ਨੂੰ ਕੰਟਰੋਲ ਕੀਤਾ ਜਾਂਦਾ ਹੈ ਤਾਂ ਹਰੇ ਰੰਗ ਦਾ ਸਿਗਨਲ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਅ, ਹਰੇ ਰੰਗ ਦਾ ਸਿਗਨਲ ਦਿੱਤਾ ਜਾਂਦਾ ਹੈਗਾ, ਤੇ ਤਾਂ ਜੋ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਤਰ੍ਹਾਂ ਦਾ ਹੂਟਰ ਵਜਾਇਆ ਜਾਂਦਾ, ਤੇ ਨਹੀਂ ਤਾਂ ਫਿਰ ਅ, ਜਿਹੜਾ ਹੈਗਾ ਤੇਜ਼ ਆਵਾਜ਼ ਵਾਲਾ ਜੋ ਹੂਟਰ ਵੱਜਦਾ, ਉਸ ਦੇ ਜਰੀਏ ਹੁੰਦਾ ਕਿ ਇਹ ਜਿਹੜੀ ਹੈ ਜੰਗ ਲੱਗ ਚੁੱਕੀ ਹੈ। ਤੇ ਇਹ ਜਿਹੜੀ ਮੌਕ ਡਰਿਲ ਪਹਿਲੀ ਕੀਤੀ ਗਈ ਹੈ, ਜਿਸ ਵਿੱਚ ਅ, ਘਰ ਦੇ ਵਿੱਚ ਜੇ ਕੋਈ ਜ਼ਖਮੀ ਨੇ ਜਾਂ ਕਿਵੇਂ ਉਹਨਾਂ ਨੂੰ ਰੈਸਕਿਊ ਕਰਕੇ ਘਰ ਦੇ ਵਿੱਚੋਂ ਬਾਹਰ ਕੱਢਣਾ ਤੇ ਕਿਵੇਂ ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਣੀ ਹੈ, ਅ, ਹਰ ਇੱਕ ਚੀਜ਼ ਬਾਰੇ ਇਸ ਵਿੱਚ ਮੌਕ ਡਰਿਲ ਦੇ ਵਿੱਚ ਦੱਸਿਆ ਗਿਆ ਹੈਗਾ। ਅ, ਵੱਖ ਵੱਖ ਲੋਕ ਕੋਟਕਪੁਰਾ ਦੇ ਨੇੜੇ ਤੇੜੇ ਦੇ ਲੋਕ ਪਹੁੰਚੇ ਨੇ, ਸਟੂਡੈਂਟ ਪਹੁੰਚੇ ਨੇ ਇਹ ਚੀਜ਼ ਦੇਖਣ ਨੂੰ, ਕਿਉਂਕਿ ਅ, ਕ- ਦੋ ਦਿਨਾਂ ਤੋਂ ਲਗਾਤਾਰ ਖਬਰਾਂ ਆ ਰਹੀਆਂ ਸਨ ਕਿ ਇਹ ਮੌਕ ਡਰਿਲ ਕੀਤੇ ਜਾਣੇ ਹੈਗੇ ਆ, ਕਿਉਂਕਿ ਰਾਤ ਸਮੇਂ ਬਲੈਕ ਆਊਟ ਹੋਣਾ, ਉਹ ਵੀ ਅੱਜ ਕਰੀਬ ਅ, ਦੱਸੀ ਗਈ ਕੋਟਕਪੁਰਾ ਦੇ ਵਿੱਚ ਦਸ ਵਜੇ ਤੇ ਫਰੀਦਕੋਟ।